ਸਤਿ ਸ਼੍ਰੀ ਅਕਾਲ, Prime News ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਬਹਾਦਰਗੜ੍ਹ ਤੋਂ ਹੈ। ਰੁੜਕੀ ਬਹਾਦਰਗੜ੍ਹ ਦੇ ਅੰਦਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਅ, ਉਹਨਾਂ ਅ, ਦੇ ਅੱਜ ਟ੍ਰੈਫਿਕ ਪੁਲਿਸ ਨੇ ਚਲਾਨ ਕੀਤਾ ਤੇ ਇਸ ਮੌਕੇ ਤੇ ਦੱਸ ਦਈਏ ਕਿ ਦੇਵੀਗੜ੍ਹ ਟ੍ਰੈਫਿਕ ਪੁਲਿਸ ਇੰਚਾਰਜ ਤਰਸੇਮ ਕੁਮਾਰ ਨੇ ਦੱਸਿਆ ਹੈ ਕਿ ਕਸਬਾ ਬਹਾਦਰਗੜ੍ਹ ਦੇ ਅੰਦਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਾਕਾਬੰਦੀ ਦੇ ਦੌਰਾਨ ਰੋਡ ਬਲਾਕ ਨੂੰ ਖੋਲ੍ਹਣ ਲਈ ਲਗਾਇਆ ਨਾਜਾਇਜ਼ ਸਬਜ਼ੀ ਦੀਆਂ ਰੇਹੜੀਆਂ ਅ, ਪਿੱਛੇ ਕਰਾਈਆਂ ਅਤੇ ਇਸ ਦੌਰਾਨ ਹੀ ਬਗੈਰ ਨੰਬਰ ਤੇ ਬੁਲਟ ਮੋਟਰਸਾਈਕਲ ਹੁੱਲੜਬਾਜ਼ੀ ਕਰਦਿਆਂ, ਪਟਾਕੇ ਮਾਰਦਿਆਂ ਤੇ ਉਹਨਾਂ ਦੇ ਚਲਾਨ ਕੱਟੇ ਗਏ। ਗੱਲਬਾਤ ਕਰਦੇ ਦੌਰਾਨ ਹੀ ਟ੍ਰੈਫਿਕ ਅ, ਤਰਸੇਮ ਕੁਮਾਰ ਨੇ ਅ, ਕਸਬਾ ਰੁੜਕੀ ਬਹਾਦਰਗੜ੍ਹ ਦੇ ਅੰਦਰ ਰੋਡ ਤੇ ਚੱਲਣ ਵਾਲੇ ਵਾਹਨ ਚਾਲਕਾਂ ਨੂੰ ਆਵਾਜਾਈ ਅ, ਪਾਲਣ ਕਰਨ ਲਈ ਪ੍ਰੇਰਿਤ ਕੀਤਾ ਗਿਆ।
ਅੱਜ ਅਸੀਂ ਚਲਾਨ ਕੱਟ ਰਹੇ ਹੋ, ਕਿਹੜੀ ਥਾਂ ਤੇ, ਕਿੱਥੇ ਇਹ ਚਲਾਨ ਕੱਟੇ ਜਾ ਰਹੇ?
ਸਾਡੇ ਮਾਨਯੋਗ ਐਸਐਸਪੀ ਪਟਿਆਲਾ ਸਰਦਾਰ ਨਾਨਕ ਸਿੰਘ ਜੀ ਅਤੇ ਸਾਡੇ ਡੀਐਸਪੀ ਸ੍ਰੀ ਅਸ਼ਰੂ ਰਾਮ ਜੀ ਟ੍ਰੈਫਿਕ ਪਟਿਆਲਾ, ਉਹਨਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਅੱਜ ਬਹਾਦਰਗੜ੍ਹ ਕਸਬਾ ਵਿੱਚ ਚਲਾਨ ਕੱਟ ਰਹੇ ਹਾਂ, ਕਿਉਂਕਿ ਬਹਾਦਰਗੜ੍ਹ ਕਸਬਾ 'ਚ ਦੇਖੋ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਸੀ ਬਹੁਤ ਜ਼ਿਆਦਾ ਸਬਜ਼ੀ ਵਾਲਿਆਂ, ਜਿਹਦੇ ਨਾਲ ਹਰ ਰੋਜ਼ ਇੱਥੇ ਐਕਸੀਡੈਂਟ ਹੁੰਦੇ ਸੀ। ਸਾਨੂੰ ਕਾਫੀ ਲੋਕਾਂ ਦੇ ਰੋਜ਼ ਮੈਸੇਜ ਆਉਂਦੇ ਸੀ ਵੀ ਇੱਥੇ ਤੁਸੀਂ ਆਓ, ਇੱਥੇ ਐਕਸੀਡੈਂਟ ਬਹੁਤ ਹੁੰਦੇ ਨੇ, ਵੀ ਇੱਥੇ ਸ਼ੰਭੂ ਰੋਡ ਬੰਦ ਹੋਣ ਕਾਰਨ ਸਾਰੀ ਆ ਦੇਖੋ ਟ੍ਰੈਫਿਕ ਇੱਧਰੋਂ ਲੰਘਦੀ ਏ, ਤੇ ਇਹਨਾਂ ਲੋਕਾਂ ਨੇ ਸਬਜ਼ੀ ਦੀਆਂ ਰੇਹੜੀਆਂ ਲਾ ਲਾ ਕੇ ਅੱਗੇ ਇਹਨਾਂ ਨੇ ਬੰਦ ਕੀਤਾ ਸਾਰਾ, ਜਿੱਥੇ ਅਸੀਂ ਇਹਨਾਂ ਦੀਆਂ ਸਬਜ਼ੀ ਦੀਆਂ ਅੱਜ ਰੇਹੜੀਆਂ ਜਿਹੜੀਆਂ ਪਿੱਛੇ ਇਹਨਾਂ ਦੀਆਂ ਕਰਾਈਆਂ। ਅਤੇ ਇੱਥੇ ਕਾਫੀ ਸਾਨੂੰ ਮੈਸੇਜ ਮਿਲੇ ਸੀ ਬੁਲਟ ਪਟਾਕੇ ਮਾਰਦੇ ਨੇ ਅਤੇ ਜ਼ਿਆਦਾ ਬਗੈਰ ਨੰਬਰ ਤੋਂ ਮੋਟਰਸਾਈਕਲ ਫਿਰਦੇ ਨੇ, ਜਿਹੜਾ ਜੋ ਕਿ ਬਗੈਰ ਨੰਬਰ ਤੋਂ ਮੋਟਰਸਾਈਕਲ ਨੇ ਜ਼ਿਆਦਾਤਰ ਖੋਹਾਂ ਕਰਦੇ ਨੇ, ਲੁੱਟਾਂ ਕਰਦੇ ਨੇ। ਇਸ ਕਰਕੇ ਅਸੀਂ ਉਹਨਾਂ ਦਾ ਵੈਰੀਫਾਈ ਕਰਕੇ ਚੰਗੀ ਤਰ੍ਹਾਂ ਉਹਨਾਂ ਦੀ ਆਰਸੀ ਉਹਨਾਂ ਦੇ ਨਾਂ ਤੇ ਮਿਲਾ ਕੇ ਉਹਨਾਂ ਦੇ ਚਲਾਨ ਕਰ ਰਹੇ ਹਾਂ।
ਅਹ ਜਿਵੇਂ ਜਿਹੜਾ ਯੂਥ ਹੈ ਅਠਾਰਾਂ ਸਾਲ ਤੋਂ ਘੱਟ ਦੀ ਉਮਰ ਦੇ, ਉਹਨਾਂ ਨੂੰ ਕੀ ਸੁਨੇਹਾ ਦੇ ਜਾਂਦੇ ਹੋ? ਅੱਜ ਉਹਨਾਂ ਦੇ ਤੁਸੀਂ ਸ਼ਿਕੰਜਾ ਕੱਸਿਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਜਿਹੜੇ ਅਠਾਰਾਂ ਸਾਲ ਤੋਂ ਘੱਟ ਨੇ ਉਮਰ ਦੇ, ਸਰਦਾਰ ਦੇ ਅ, ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਸਾਨੂੰ ਉਹਨਾਂ ਨੇ ਕੀਤਾ ਸੀ, ਅਸੀਂ ਸਕੂਲਾਂ 'ਚ ਜਾ ਕੇ, ਅਲੱਗ-ਅਲੱਗ ਸਕੂਲਾਂ 'ਚ ਜਾ ਕੇ ਬੱਚਿਆਂ ਦੇ ਮਾਪਿਆਂ ਨਾਲ ਵੀ ਕਰਕੇ ਉਹਨਾਂ ਨੂੰ ਅਸੀਂ ਇਹੀ ਕਹਿ ਰਹੇ ਹਾਂ ਵੀ ਜਿਹੜਾ ਅਠਾਰਾਂ ਸਾਲ ਤੋਂ ਘੱਟ ਬੰਦ ਬੱਚਾ ਉਹ ਵਹੀਕਲ ਨਹੀਂ ਚਲਾਏਗਾ, ਠੀਕ ਹੈ, ਜਿਹਦੇ ਕਰਕੇ ਐਕਸੀਡੈਂਟ ਦਾ ਕਾਰਨ ਬਣਦੇ ਹਨ। ਅਸੀਂ ਪਹਿਲਾਂ ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ, ਕਿਉਂਕਿ ਬੱਚੇ ਨੇ, ਦੇਖੋ ਬੱਚੇ ਨੇ, ਸਾਡਾ ਸਮਝਾਉਣਾ ਫਰਜ਼ ਬਣਦਾ, ਤੇ ਇਹ ਫਿਰ ਬਾਅਦ ਦੀ ਕਾਰਵਾਈ ਹੈ ਕਿ ਅਸੀਂ ਚਲਾਨ ਕਰਾਂਗੇ।
ਅੱਜ ਕਿੰਨੇ ਵੀ ਚਲਾਨ ਜਿਹੜੇ ਉਹਦੇ ਖੜੇ ਕੱਟੇ ਆ?
ਅੱਜ ਅਸੀਂ ਇੱਥੇ ਛੇ ਚਲਾਨ ਕੀਤੇ ਨੇ, ਜਿਹਦੇ ਚ ਦੋ ਬਿਨਾਂ ਨੰਬਰ ਸੀ ਤੇ ਇੱਕ ਅ, ਮੋਬਾਈਲ ਸੁਣਦਾ ਸੀ, ਇਹਦਾ ਕੋਈ ਹੈਲਮਟ ਦਾ ਸੀ, ਕੁਝ ਹੋਰ ਸੀ।
ਤੇ ਕੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ, ਉਹਨਾਂ ਦੇ ਮਾਪਿਆਂ ਨੂੰ, ਬੱਚਿਆਂ ਦੇ ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਆਹ ਅੱਜ ਦੇ ਦਿਨ ਦੇ ਦੌਰਾਨ ਦੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਹੁਣ ਮਸ਼ੀਨਾਂ ਦਾ ਮਸ਼ੀਨੀ ਦਾ ਯੁੱਗ ਹੈ, ਜ਼ਿਆਦਾ ਟ੍ਰੈਫਿਕ ਹੋਣ ਕਰਕੇ ਬੱਚੇ ਐਕਸੀਡੈਂਟ ਜ਼ਿਆਦਾ ਵਧਣ ਕਰਕੇ ਵੀ ਆਪਣੇ ਬੱਚਿਆਂ ਨੂੰ ਅਵੇਅਰ ਕਰੋ ਵੀ ਉਹਨਾਂ ਨੂੰ ਵਹੀਕਲ ਲੈ ਕੇ ਸੜਕ ਤੇ ਵੀ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਨੂੰ ਨਾ ਜਾਣ ਦਿਓ।